ਕਿ ਇਹ Gurmukhi ਬਣ ਗਈ। ਫਿਰ ਤਾਂ ਐਸੀ ਅਸੀਮ ਕਿਰਪਾ ਹੋਈ ਕਿ ਸਿੱਖ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੀ Gurmukhi ਵਿੱਚ ਕਰ ਦਿੱਤੀ। ਅਠਾਰਵੀਂ ਸਦੀ 'ਚ ਕੁਝ ਵਿਦਵਾਨਾਂ ਨੇ ਛੇ ਅੱਖਰਾਂ ਹੇਠ ਬਿੰਦੀ ਲਾ ਕੇ ਤੇ ਭਾਈ ਕਾਹਨ ਸਿੰਘ ਨਾਭਾ, ਭਾਈ ਵੀਰ ਸਿੰਘ ਵਰਗੇ ਮਹਾਨ ਸਾਹਿਤਕਾਰਾਂ ਦੀਆਂ ਰਚਨਾਵਾਂ ਨੇ ਇਸ ਦੇ ਚਿਹਰੇ ਨੂੰ ਹੋਰ ਵੀ ਸ਼ਿੰਗਾਰ ਦਿੱਤਾ। ਹਾਲੇ Punjabi ਆਪਣੇ ਭਰ ਜੋਬਨ ਤੇ ਹੀ ਸੀ ਕਿ ਸੰਨ ਸੰਤਾਲੀ ਦੀ ਵੰਡ ਦੇ ਖੂਨੀ ਖੰਜਰ ਨੇ ਦੇਸ਼ ਦੇ ਨਾਲ-ਨਾਲ ਇਸ ਦੇ ਚਿਹਰੇ ਦੀ ਮੁਹਾਰ ਵੀ ਵਿਗਾੜ ਦਿੱਤੀ। ਪੰਜਾਬ ਤੇ Punjabi ਦੋਹਾਂ ਦੇ ਦੋ ਟੋਟੇ ਹੋ ਗਏ। ਸ਼ਾਹਮੁਖੀ ਲਹਿੰਦੇ ਵਾਲੇ ਲੈ ਗਏ ਤੇ Gurmukhi ਸਾਡੇ ਹਿੱਸੇ ਆਈ।
ਪੜ੍ਹ ਪੜ੍ਹ ਸ਼ੇਖ ਮੁਸ਼ੇਖ ਸਦਾਵੇ, ਵੇ ਕਦੇ ਆਪਣੇ ਆਪ ਨੂੰ ਪੜ੍ਹਿਆ ਨਾ।
ਬੁੱਧੀਜੀਵੀਆਂ ਦੇ ਚੇਤਾਵਨੀ ਨੂੰ ਜੇ ਗੌਰ ਫਰਮਾਈਏ ਤਾਂ ਪੰਜਾਬ ਦੇ ਬਾਜ਼ਾਰਾਂ 'ਚੋਂ Gurmukhi ਤਾਂ ਹੌਲੀ-ਹੌਲੀ ਲੁਪਤ ਹੋ ਹੀ ਰਹੀ ਹੈ ਤੇ ਉਹ ਦਿਨ ਵੀ ਦੂਰ ਨਹੀਂ ਜਦੋਂ Punjabi ਸਿਰਫ ਇਤਿਹਾਸ ਦੀ ਕਿਸੇ ਕਿਤਾਬ ਦਾ ਇੱਕ ਸਫ਼ਾ ਬਣ ਕੇ ਰਹਿ ਜਾਵੇਗੀ। ਬਗਾਨੀਆਂ ਭਾਸ਼ਾਵਾਂ ਦੇ ਬੋਝ ਥੱਲੇ ਦੱਬੀ ਕੁਚਲੀ ਇੱਕ ਬੇਕਸੂਰ ਮਾਂ ਬੋਲੀ ਅੱਜ ਆਪਣੀ ਔਲਾਦ ਤੋਂ ਸਹਾਰਾ ਲੋਚਦੀ ਹੈ।
ਮੁਸ਼ੇਖ ਸਦਾ।
ਇਹ ਗੱਲ ਹੁਣ ਵਿਚਾਰ ਕਰਨ ਯੋਗ ਹੈ ਕਿ ਮਾਂ ਬੋਲੀ 'ਚ ਗੱਲ ਕਰਦਿਆਂ ਸ਼ਰਮ ਮਹਿਸੂਸ ਕਰਨ ਵਾਲੇ ਅਸੀਂ Punjabi ਆਪਣੀ ਮਾਂ ਪ੍ਰਤੀ ਸੱਚੇ ਸਪੂਤ ਹੋਣ ਦਾ ਫਰਜ਼ ਨਿਭਾਉਣ ਦੀ ਸਮਰੱਥਾ ਰੱਖਦੇ ਹਾਂ ਜਾਂ ਨਹੀਂ।
ਵੇ ਕਦੇ ਮਨ ਆਪਣੇ ਵਿੱਚ ਵੜਿਆ ਨਾ।